ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਗੁਰਿੰਦਰਪਾਲ ਸਿੰਘ ਗੋਰਾ ਮੈਂਬਰ ਸ਼ਰੋਮੀ ਗੁਰਦਾਰਾ ਪ੍ਰਬੰਧਕ ਕਮੇਟੀ ਕੋਲ ਪਹਿਲਾਂ ਸਾਰੀ ਹੀ ਨਾਨਕ ਨਾਮ ਦੇਵਾ ਸਦਰ ਤੋਂ ਧਾਨਗੁਰ ਨਾਲਖ ਸਾਹਿਬ ਸੱਚੇ ਪਾਤਸ਼ਾਹ ਤੇ ਜਰਤ ਮਹਾਰਾ ਸੁਲਖਣੀ ਦੇ ਵਿਆਹ ਬਰੋਦੀ ਲੱਖ ਲੱਖ ਵਧਾਈ ਦਿੰਦਾ ਅੱਜ ਇਹ ਮਹਾਨ ਜਿਹੜਾ 537ਵਾਂ ਵਿਆਪਰ ਗੁਰਪੁਰ ਗੁਰਪੁਰ ਜੋੜ ਮੇਲਾ ਸੰਗਤਾਂ ਮਨਾਉਣ ਜਾ ਰਹੀ ਹੈ ਇਤਿਹਾਸਿਕ ਥਾਂ ਹੈ ਜਿੱਥੇ ਅਸੀਂ ਆਖਰੇ ਖੜਿਆ ਗੁਰਦਵਾਰਾ ਕੰਧ ਸਾਹਿਬ ਜਿੱਥੇ ਕਦੀ ਗੁਰਨਾਨਕ ਸਾਹਿਬ ਦੀ ਬਰਾਤ ਆ ਕੇ ਖੈਰੀ ਜਿੱਥੇ ਕੱਚੀ ਕੰਧ ਸੀ ਅੱਜ ਉਹ ਕੰਧ ਇੱਕ ਇਤਿਹਾਸਿਕ ਯਾਦਗਾਰ ਬਣ ਗਈ ਗੁਰਨਾਨਕ ਸਾਹਿਬ ਦੇ ਚਰਨ ਪਿਆ ਉਹ ਕੰਧ ਅੱਜ ਪੁੱਤਰ ਹੋਈ ਕਿ ਸੰਗਤਾਂ ਆ ਕੇ ਜਿੱਤੇ ਧੰਗੁਰ ਗੁਰਦਵਾਰ ਸਾਹਿਬ ਉਹ ਆਪਣਾ ਸੀਸ ਝੁਕੋ ਗਿਆ ਉਸ ਕੰਧ ਦੇ ਦਰਸ਼ਨ ਕਰਕੇ ਸਾਡ ਸਾਡ ਭੰਗੁਰ ਨਾਰਕ ਸਾਹਿਬ ਦੇ ਦਰਸ਼ਨ ਕਰਦੀ ਹੈ ਇਸ ਜੋੜ ਮੇਲੇ ਦੇ ਸ਼ਬੰਦ ਵਿੱਚ ਸਾਰੇ ਪ੍ਰੋਗਰਾਮ ਜੋੜੇ ਬੜੀ ਸਚਜੀ ਬੜੇ ਸਚਜੇ ਢੰਗ ਤਰੀਕਿਆਂ ਨਾਲ ਕੀਤੇ ਜਾ ਰਹੇ ਨੇ ਸਾਡੇ ਸਤਕਾਰਯੋਗ ਪ੍ਰਧਾਨ ਸ਼੍ਰੋਮਨੀ ਗੁਰਦਾ ਪ੍ਰਬੰਧਕ ਕਮੇਟੀ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਵੱਲੋਂ ਸਾਰੇ ਦੇਸ਼ਾ ਨਿਰਦੇਸ਼ ਔਰ ਵੱਡਾ ਸਹਿਯੋਗ ਦੇ ਕੇ ਸਾਰੇ ਕਾਰਜਾਂ ਨੂੰ ਨੇਪਰੇ ਚਾੜ੍ਹਨ ਦੀ ਗੁਰੂ ਦੇ ਚਰਨਾਂ 'ਚ ਬੇਨਤੀ ਅਰਦਾਸ ਕਰਨ ਲਈ ਤੇ ਸਾਰੇ ਕਾਰਜ ਜਿਹੜੇ ਨੇ ਸ਼ੁਰੂ ਕੀਤੇ ਨੇ ਔਰ ਮੈਂ ਇੱਥੇ ਬੇਨਤੀ ਕਰਾਂ ਅੱਜ ਗੁਰਦਾ ਕੰਧ ਸਾਫ ਗੁਰਦਾ ਡੇਰਾ ਸਾਹਿਬ ਗੁਰਦਾ ਸਾਧਕ ਪਾਗਿਆ ਸਾਹਿਬ ਇਹ ਤੇ ਗੁਰੂ ਨੇ ਕਿਰਪਾ ਕੀਤੀ ਏ ਅਖੰਡ ਪਾਤਸ਼ਾਹ ਜਿਹੜੇ ਨੇ ਆਰੰਭ ਹੋ ਚੁੱਕੇ ਨੇ ਔਰ ਇਹਨਾਂ ਦੇ ਭੋਗ 10 ਤਰੀਕ ਨੂੰ ਸਵੇਰੇ ਕਰਮਵਾਰ ਪਹੰਗੇ ਮੇਰਾ ਸਾਰਾ ਗੁਰਦਾਰ ਸਵੇਰੇ ਛੇਵ ਦੇ ਭੋਗ ਪਾਏਗਾ ਪਾਕਿਸਤਾਨਾਂ ਤੇ 10 ਸਵੇਰੇ ਦੇ ਕਰੀਬ ਅਖੰਡ ਪਾਟਾ ਸਾਹਿਬ ਦੀ ਸੰਪੂਰਨਤਾ 10 ਸਤੰਬਰ ਦਿਨ ਮੰਗਲਵਾਰ ਨੂੰ ਹੋਏਗੀ ਸੋ ਅੱਜ ਜੋ ਖਨਪਾ ਸਾਹਿਬ ਆਰੰਭ ਆਰੰਭ ਹੋਇਨੇ ਮੈਂ ਇਸ ਗੱਲ ਦੀ ਵੀ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦੇਣਾ ਔਰ ਇਹ ਵੀ ਕਹਿਣਾ ਚਾਹੁੰਦਾ ਜਦੋਂ ਕਿਸੇ ਘਰ ਵਿੱਚ ਖੁਸ਼ੀ ਦਾ ਮਕਾਮ ਹੋਵੇ ਕੋਈ ਪ੍ਰੋਗਰਾਮ ਕਰਨਾ ਹੋਵੇ ਉਹ ਖੰਡਪਾ ਸਾਹਿਬ ਕਰ ਕੇ ਗੁਰੂ ਦੀ ਆਗਿਆ ਲੈ ਕੇ ਹੀ ਰੰਦੇ ਜਾਂਦੇ ਨੇ ਅੱਜ ਗੁਰੂ ਦੀ ਅਸੀਸ ਲੈ ਕੇ ਗਲਤੀ ਸਾਹਿਬ ਨੇ ਅਰਦਾਸ ਕਰਕੇ ਉਹ ਖੰਡਪਰ ਸਾਹਿਬ ਆਰਾਮ ਕਰਵਾਏ ਨੇ ਬਹੁਤ ਬਹੁਤ ਗੁਰੂ ਦਾ ਧੰਨਵਾਦ ਗੁਰੂ ਦਾ ਸ਼ਕਰਾਨਾ ਜਿਸ ਕਾ ਕਾਰਜ ਤਨਹੀ ਕੀਆ ਮਾਨਸ ਪਿਆ ਵਿਚਾਰ ਆਰਾਮ ਮਾਲਕਾ ਵਿੱਚ ਖਲੋ ਕੇ ਇਹਨਾਂ ਕਾਰਜਾਂ ਨੂੰ ਨਿਪਰੇ ਚਾੜਨ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਬੋਲੇ ਮੈਂ ਅੱਜ ਗੁਰਦਰਾ ਕੰਨ ਸਾਹਿਬ ਡੇਰਾ ਸਾਹਿਬ ਮੱਥਾ ਟੇਕਣ ਵਾਸਤੇ ਆਏ ਸੀ ਗੁਰੂ ਨਾਨਕ ਸਾਹਿਬ ਤੇ ਕੰਦਰ ਮਾਤਾ ਸਰਖਣੀ ਜੀ ਦੇ ਵਿਆਹ ਪਰਵ ਦੇ ਸਬੰਧ ਦੇ ਵਿੱਚ ਸ੍ਰੀ ਖਾਨਪਾਤ ਸਾਹਿਬ ਰੰਗ ਹੋਏ ਨੇ ਦਰਸ਼ਕਦਾਰੇ ਕੀਤੇ ਨੇ 5 ਤੋਂ 15 ਦਿਨ ਪਹਿਲਾਂ ਤੇ ਵਿਆਹ ਤੋਂ 15 ਦਿਨ ਪਹਿਲਾਂ ਪੂਰੇ ਬਟਾਲੇ ਸ਼ਹਿਰ ਦੇ ਵਿੱਚ ਵਿਆਹ ਵਰਗਾ ਮਾਹੌਲ ਬਣਿਆ ਦਾਵਾ ਕਿ ਗੁਰਦੁਆਰਾ ਕਾਂਦ ਸਾਹਿਬ ਦੇ ਮੈਨੇਜਰ ਸਰਦਾਰ ਅਸਮਾਨ ਸਿੰਘ ਭਾਰ ਭਾਨ ਸਾਹਿਬ ਸੋਹਣੀ ਕਮੇਟੀ ਦੇ ਮੈਂਬਰ ਹੈ ਜਗ ਗੁਰਿੰਦਰ ਸਿੰਘ ਗੋਰਾ ਤੇ ਗੁਰਦੁਆਰਾ ਡੇਰਾ ਸਾਹਿਬ ਸਤਕਤਾਰਿਆਂ ਦੇ ਮੈਨੇਜਰ ਮਨਜੀਤ ਸਿੰਘ ਜੱਫਰਵਾਲ ਇਹ ਸੰਗਤ ਦੇ ਸਹਿਯੋਗ ਦੇ ਨਾਲ ਇੱਥੇ ਬੜੀਆਂ ਸਵਾ ਜਿਹਨਾਂ ਨੇ ਚਾਹ ਦੇ ਲੰਗਰ ਵਰਦਾਨੇ ਦੇ ਲੰਗਰ ਵਕ ਵਕਤ ਪਵਾਨਾ ਦੇ ਲੰਗਰ ਲਾਏ ਨੇ ਤੇ ਕੋਈ ਵੀ ਜਿਹੜੀ ਦੇਸ਼ ਵਿਦੇਸ਼ ਤੋਂ ਸੰਗਤ ਆ ਰਹੀ ਆ ਉਹ ਬੜੀ ਖੁਸ਼ ਤੇ ਬਹੁਤ ਵਧੀਆ ਸਹੂਲਤਾਂ ਮਿਲੀਆਂ ਵਾ ਪ੍ਰਸ਼ਾਸਨ ਵੱਲੋਂ ਵੀ ਪੂਰਾ ਖਾਦਤਾ ਜਾ ਰਿਹਾ ਵਾ ਕੋਈ ਜਿਹੜਾ ਨਗਰ ਨਿਕ ਮਾ ਜਾਂ ਐਸਐਸਪੀ ਆ ਜਾਂ ਡੀਸੀ ਆ ਜਾਂ ਐਸਡੀਐਮ ਆ ਸਾਰੇ ਤਗੜੇ ਹੋ ਕੇ ਪੱਪਾ ਪਾ ਰੋ ਕੇ ਇਸ ਜਿਹੜਾ ਗੁਰੂ ਨਾਨਕ ਪਾਸ਼ਾ ਨੂੰ ਵਿਆਹਪੁਰਪਾ ਉਹਨੂੰ ਚੜ੍ਹਦੀ ਕਲਾ ਮਨਾਉਣ ਵਾਸਤੇ ਬਿਨਾ ਕਿਸੇ ਜਾਤ ਪਾਵ ਰੰਗ ਨਸਲ ਭੇਦ ਭਾਵ ਤੋਂ ਪਰ ਉੱਠ ਕੇ ਤਗੜੇ ਇਹ ਪ੍ਰੋਪਰਗਨਾ ਰਹੇ ਨੇ ਅਸੀਂ ਵਾਹਿਗੁਰੂ ਦੇ ਚਰਨਾਂ 'ਚ ਆਸ ਬੇਨਤੀ ਕਰਦੇ ਆ ਕਿ ਇਹ ਪ੍ਰੋਗਰਾਮ ਗੁਰੂ ਨਾਨਕ ਪਾਖੜਾ ਵਿਆਹਪੁਰਬਾ ਮਾਤਾ ਸਲਕੜੀ ਦਾ ਵਿਆਹਪੁਰਬਾ ਤੇ ਇਦਾਂ ਚੜ੍ਹਦੀ ਕਲਾ 'ਚ ਮਨਾਇਆ ਜਾਵੇ ਦੇਸ਼ ਵਿਦੇਸ਼ ਤੋਂ ਆਉਣ ਵਾਲੀਆਂ ਸਾਡਾ ਨੂੰ ਲੱਖ ਲੱਖ ਵਧਾਈਆਂ ਉਹਨਾਂ ਨੂੰ ਜੀ ਆਇਆਂ ਅਸੀਂ ਬਟਾਲੇ ਸਾਹਿਬ ਦੇ ਵਾਸੀ ਆ ਸਾਡੇ 24 ਘੰਟੇ ਦਰਵਾਜ਼ੇ ਖੁੱਲੇ ਜੇ ਕੋਈ ਰਾਤ ਨੇ ਸੰਗਤ ਨੇ ਪਹਰਾ ਵੀ ਕਰਨਾ ਹੋਵੇ ਤੇ ਜਿੰਨੇ ਜੋਗੇ ਅਸੀਂ ਆ ਗਏ ਹਾਜ਼ਰ ਆ ਸਾਡੇ ਪੂਰੇ ਬਟਾਲੇ ਸਾਹਿਬ ਦੇ ਵਾਸੀਆਂ ਦੇ ਦਰਵਾਜ਼ੇ ਖੁੱਲੇ ਨੇ ਸੰਗਤਾਂ ਵਾਸਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਮੈਂ ਬਚਪਨ ਤੋਂ ਕਿਉਂਕਿ ਮੇਰਾ ਇੱਥੇ ਗਵਾੜ ਘਰ ਹੈ ਤੇ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਧੰਨ ਧੰਨ ਮਾਤਾ ਸੁਖਣੀ ਜੀ ਦੀ ਅਪਾਰ ਬਖਸ਼ਿਸ਼ ਕਰਕੇ ਜਿਉਂ ਤੋਂ ਬਚਪਨ ਸੰਭਾਲਿਆ ਹੈ ਤੇ ਇੱਥੇ ਆਣ ਕੇ ਨਤਮਸਤਕ ਹੋਣ ਦਾ ਮੌਕਾ ਮਿਲਦਾ ਹੈ ਇਹ ਗੁਰੂ ਦੀ ਰਹਿਮਤ ਹੈ ਔਰ ਹਰ ਸਾਲ ਸੰਗਤਾਂ ਇਨਿਆਕ ਮਤਲਬ ਵੱਧ ਗਿਆ ਹੈ ਹਰ ਸਾਲ ਜਦੋਂ ਨਗਰ ਕੀਰਤਨ ਅੱਗੇ ਆਉਂਦਾ ਸੀ ਤੇ ਉਹ ਰਹਿ ਰਸ ਵੇਲੇ ਇੱਥੇ ਆ ਕੇ ਸਮਾਪਤ ਹੋ ਜਾਂਦਾ ਸੀ ਪਰ ਹੁਣ ਤੇ ਕੋਈ ਸਮੇਂ ਦੀ ਪਾਬੰਦੀ ਨਹੀਂ ਰਹੀ ਐਸੇ ਅਲੋਕਿਕ ਨਜ਼ਾਰੇ ਜਿਹੜੇ ਮੈਂ ਸ਼ਬਦਾਂ ਨਾਲ ਨਹੀਂ ਦੱਸ ਸਕਦਾ ਉਹ ਸਿਰਫ ਅਨੁਭਾਵੇ ਕੀਤੇ ਜਾ ਸਕਦੇ ਨੇ ਔਰ ਅਹੀ ਗੁਰਦੁਆਰਾ ਸਾਹਿਬ ਕੰਸਾ ਵਿਖੇ ਇੱਥੇ ਐਸ ਵੇਲੇ ਨਤਮਸਤਕ ਹੋਣ ਆਏ ਆ ਔਰ ਜੋ ਜੁਗੋ ਜੁਗ ਅਟਲ ਕੰਧ ਸਾਹਿਬ ਨਾਨਕ ਨਜ਼ਰੀ ਨਜ਼ਰ ਕੰਦ ਤੋਂ ਕੰਦ ਸਾਹਿਬ ਹੋ ਗਈ ਤੇ ਸਾਰੀ ਲੁਕਾਈ ਜਿਹੜੀ ਉਥੇ ਨਤਮਸਤਕ ਹੋਣ ਹੁੰਦੀ ਹੈ ਇਹ ਆਪ ਜੀ ਦਾ ਸਰ ਸੰਗਤਾਂ ਦਾ ਅਸੀਸ ਭਰਿਆ ਚਿਰ ਤੇ ਹੱਥ ਇਸੇ ਤਰ੍ਹਾਂ ਬਣਿਆ ਰਿਹਾ ਤੇ ਅੱਜ ਸੰਗਤ ਦੇ ਦਰਸ਼ਨ ਕਰਦੇ ਆ ਰਿਹਾ ਵਾਹਿਗੁਰੂ ਜੀ ਕਾ ਖਾਲਸਾ ਬੜੀ ਬਾਬਾ ਜੀ ਦਾ ਵਿਆਹ ਕਰ ਬਰ ਬਰ ਜੀ ਦੀ ਬਾਲਾ ਬਾਬਾ ਜੀ ਜਿੱਦਣ ਤੋਂ ਇਹ ਸਮਾਪਤੀ ਹੋਣੀ ਹੈ ਨਾ ਸਾਰਾ ਸਾਲ ਹੀ ਸੰਗਤਾਂ ਦੇ ਮਾਦੇ ਵਿੱਚ ਚਾਅ ਵਾਹ ਰਿਹਾ ਕਿ ਆਉਣ ਵਾਲਾ ਸਮਾ ਜਿਹੜਾ ਹੈ ਸੱਚੇ ਪਾਤਸ਼ਾਹ ਸਾਨੂੰ ਫਿਰ ਬਖਸ਼ੀ ਸੋਹਣੀ ਕਮੇਟੀ ਵੱਲੋਂ ਐਰਕਾ ਬਾਲਾ ਕੀ ਕਰਿਆ ਉਹ ਵੀ ਗੁਰੂ ਦੇ ਜਾਜੇ ਵੀ ਕੁਝ ਪੁਰਾਣੀ ਕਿੜੀ ਹਾਂਜੀ ਗੁਰਦੁਆਰਾ ਡੇਰਾ ਸਾਹਿਬ ਪਹਿਲੀ ਵਾਰੀ ਜਿਹੜਾ ਹੈ ਉਹ ਅੰਮ੍ਰਿਤ ਸੰਚਾਰ ਹੋਇਆ ਹੈ ਤੇ ਕਨ ਸਾਹਿਬ ਤੇ ਹਰ ਵਾਰੀ ਹੁੰਦਾ ਹੈ ਕਨ ਸਾਹਿਬ ਵੀ ਅੰਮ੍ਰਿਤ ਸੰਚਾਰ ਹੋਇਆ ਔਰ ਗੁਰਦੁਆਰਾ ਡੇਰਾ ਸਾਹਿਬ ਵੀ ਅਨੇਕ ਭਰਾਵਾਂ ਵਾਲੀ ਜਿਹੜੇ ਨੇ ਉਹ ਗੁਰੂ ਕੇ ਜਾਜੇ ਚੜ ਕੇ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੁੜੇ ਹਨ